प्यारे दोस्तों 40 दिन किताब ਵਿੱਚੋਂ ਤੁਹਾਡੇ ਸਾਹਮਣੇ ਦਿਨ ਦੂਜਾ ਅਗਮ ਹੈ ਅਗੋਚਰ ਹੈ अपार ਹੈ ਤੂੰ ਮੇਰੀ ਉਤਸੁਕਤਾ ਦਾ ਆਧਾਰ ਹੈ ਤੂੰ ਅਗਲੇ ਦਿਨ ਪੌਫਟਦਿਆਂ ਹੀ ਦੋਵਾਂ ਨੇ ਆਪਣੀ ਮੰਜ਼ਲ ਦਾ ਰਸਤਾ ਫੜ ਲਿਆ ਚਿੜੀਆਂ ਦੇ ਚਹਿਕਾਂ ਤੋਂ ਬਿਨਾਂ ਬਾਕੀ ਸਾਰੀ ਕਾਇਨਾਤ ਜਿਵੇਂ ਅਜੇ ਸੁੱਤੀ ਪਈ ਸੀ ਸੂਰਜ ਦੀਆਂ ਪਹਿਲੀਆਂ ਕਿਰਨਾਂ ਨਿਕਲਦਿਆਂ ਹੀ ਫਕੀਰ ਦੇ ਕਦਮ ਰੁਕੇ ਤੇ ਉਸਨੇ ਕੁਝ ਦੇਰ ਸੂਰਜ ਨੂੰ ਨਿਹਾਰਿਆ ਤੇ ਕਿਹਾ ਸੂਰਜ ਪਰਮਾਤਮਾ ਦੀ ਦਿਆਲਤਾ ਦਾ ਪ੍ਰਤੀਕ ਹੈ ਜੇ ਇੱਕ ਦਿਨ ਵੀ ਸੂਰਜ ਨਾ ਚੜੇ ਤਾਂ ਦੁਨੀਆਂ ਚੱਲਣੀ ਬੰਦ ਹੋ ਜਾਵੇ ਕੁਦਰਤ ਨੂੰ ਵੇਖਣਾ ਰੱਬ ਨੂੰ ਵੇਖਣ ਬਾਗ ਹੈ ਸਾਈ ਜੀ ਤੁਸੀਂ ਰੱਬ ਵੇਖਿਆ ਹੈ ਕਦੇ ਕੇਸਰ ਦੇ ਸਵਾਲ ਵਿੱਚ ਜਿਗਿਆਸਾ ਤੇ ਡਰ ਦੋਵੇਂ ਸਨ ਫਕੀਰ ਨੇ ਕੇਸਰਵਲ ਵੇਖਦਿਆਂ ਕਿਹਾ ਯੂਨਾਨੀ ਲੋਕਾਂ ਅਨੁਸਾਰ ਰੱਬ ਨੇ ਦੁਨੀਆ ਦੀ 6 ਦਿਨਾਂ ਵਿੱਚ ਬਣਾਈ ਸੀ ਪਹਿਲੇ ਦਿਨ ਰੋਸ਼ਨੀ ਬਣਾਈ ਜਿਸ ਨਾਲ ਦਿਨ ਤੇ ਰਾਤ ਬਣੀ ਦੂਜੇ ਦਿਨ ਆਕਾਸ਼ ਤੀਜੇ ਦਿਨ ਧਰਤੀ ਤੇ ਵਨਸਪਤੀ ਬਣਾਈ ਚੌਥੇ ਦਿਨ ਸੂਰਜ ਪੰਜਵੇਂ ਦਿਨ ਪਾਣੀ ਤੇ ਜੀਵ ਜੰਤੂ ਬਣਾਈ ਛੇਵੇਂ ਦਿਨ ਰੱਬ ਨੇ ਮਨੁੱਖ ਨੂੰ ਬਣਾਇਆ ਤੇ ਫਿਰ 7ਵੇਂ ਦਿਨ ਆਰਾਮ ਕੀਤਾ ਕੇਸਰ ਬਹੁਤ ਹੀ ਧਿਆਨ ਨਾਲ ਸੁਣ ਰਿਹਾ ਸੀ ਕਹਿੰਦੇ ਹਨ ਕਿ ਸ਼ੁਰੂ ਵਿੱਚ ਮਨੁੱਖ ਇਕੱਲਾ ਤੇ ਉਦਾਸੀ ਉਸ ਨੂੰ ਉਦਾਸ ਵੇਖ ਕੇ ਰੱਬ ਨੇ ਉਸ ਨਾਲ ਖੇਡਣ ਦਾ ਮਨ ਬਣਾਇਆ ਦੋਨੋਂ ਲੁਕਣ ਮਿੱਟੀ ਖੇਡਣ ਲੱਗੇ ਰੱਬ ਦੀ ਪਹਿਲਾਂ ਲੁਕਣ ਦੀ ਵਾਰੀ ਸੀ ਕਿਉਂਕਿ ਧਰਤੀ ਅਜੇ ਸਾਰੀ ਖਾਲੀ ਸੀ ਲੁਕਣ ਵਾਲੀ ਜਗ੍ਹਾ ਰੱਬ ਨੂੰ ਕੋਈ ਨਾ ਦੇਸੀ ਰੱਬ ਨੇ ਕੁਝ ਸੋਚਣ ਤੋਂ ਬਾਅਦ ਬੰਦੇ ਦੇ ਦਿਲ ਵਿੱਚ ਲੁਕੰਦਾ ਫੈਸਲਾ ਕੀਤਾ ਕਹਿੰਦੇ ਹਨ ਕਿ ਅੱਜ ਤੱਕ ਰੱਬ ਬੰਦੇ ਦੇ ਦਿਲ ਵਿੱਚ ਹੀ ਲੁਕਿਆ ਹੋਇਆ ਹੈ ਬੰਦਾ ਰੱਬ ਨੂੰ ਬਾਹਰ ਹਰ ਥਾਂ ਲੱਭਦਾ ਰਹਿੰਦਾ ਹੈ ਬਸ ਆਪਣੇ ਅੰਦਰ ਹੀ ਨਹੀਂ ਵੇਖਦਾ ਇੰਨੀ ਗੱਲ ਕਹਿ ਕੇ ਫਕੀਰ ਕਿਸੇ ਡੂੰਗੀ ਸੋਚ ਵਿੱਚ ਡੁੱਬ ਗਿਆ ਤੇ ਕੇਸਰ ਫਕੀਰ ਦੇ ਮੱਥੇ ਦੀਆਂ ਲਕੀਰਾਂ ਵਿੱਚ ਬੰਦੇ ਖੋਜੂ ਦਿਲ ਹਰ ਰੋਜ਼ ਇਸ ਅਲਾਪ ਨੇ ਕੇਸਰ ਨੂੰ ਡੂੰਗੀ ਸੋਚੋਂ ਐਵੇਂ ਉਠਾਇਆ ਜਿਵੇਂ ਅੰਮ੍ਰਿਤ ਵੇਲੇ ਕਿਸੇ ਨੇ ਰਵਾਬ ਛੇੜ ਦਿੱਤੀ ਹੋਵੇ। ਟਿੱਬਿਆਂ ਦੇ ਪਰਛਾਵੇਂ ਜਦੋਂ ਰਾਤੋਂ ਲੰਬੇ ਹੋ ਗਏ ਤਾਂ ਦੋਵੇਂ ਰੁਕ ਗਈ। ਰਸਤੇ ਤੋਂ ਥੋੜਾ ਹਟਵਾ ਇੱਕ ਥੜਾ ਰਾਈਆਂ ਦੇ ਰੁਕਣ ਲਈ ਬਣਾਇਆ ਹੋਇਆ ਸੀ। ਕਿਸੇ ਸਿਆਣੇ ਨੇ ਥੜੇ ਦੇ ਆਲੇ-ਦੁਆਲੇ ਡੇਕਾਂ ਦੇ ਦਰਖਤ ਪਲਿਆਂ ਸਮਿਆਂ 'ਚ ਲਾ ਦਿੱਤੇ ਸਨ। ਜੋ ਹੁਣ ਦਿਨੇ ਰਾਈਆਂ ਨੂੰ ਬੈਠਣ ਲਈ ਸ਼ਾਂ ਤੇ ਰਾਤੀ ਪਖੇਰੂਆਂ ਨੂੰ ਰਹਿਣ ਲਈ ਥਾਂ ਦਿੰਦੇ ਸਨ ਥੜੇ ਦੇ ਨਾਲ ਇੱਕ ਨਲਕਾ ਵੀ ਸੀ ਉਸਨੇ ਨਲਕਾ igeੜ ਕੇ ਹੱਥ ਪੈਰ ਤੋਤੇ ਤੇ ਥੜੇ ਤੇ ਹੀ ਰਾਤ ਵਿਸ਼ਰਾਮ ਕਰਨ ਦਾ ਮਨ ਬਣਾਇਆ ਫਕੀਰ ਨੇ ਆਪਣੀ ਪੋਟਲੀ ਵਿੱਚੋਂ ਚਿੱਟੇ ਰੰਗ ਦੇ ਧਾਗੇ ਨਾਲ ਬਣੀ ਮਾਲਾ ਕੱਢੀ ਜਿਸ ਵਿੱਚ ਗੱਠਾਂ ਮਾਰ ਕੇ ਮਨ ਕੇ ਬਣਾਏ ਹੋਏ ਸਨ ਉਹ ਮਾਲਾ ਨੂੰ ਹੱਥ ਵਿੱਚ ਫੜ ਕੇ ਸਾਧਨਾ 'ਚ ਜੁੜ ਗਿਆ ਸਮਾਜ ਵਿੱਚ ਰੁਕ ਗਿਆ ਐਵੇਂ ਲੱਗ ਰਿਹਾ ਸੀ ਜਿਵੇਂ ਸ੍ਰਿਸ਼ਟੀ ਆਲਾਪ ਕਰ ਰਹੀ ਹੋਵੇ ਚੁੱਪਚਾਪ ਹਵਨ ਹੋ ਰਿਹਾ ਹੋਵੇ ਤੇ ਰਾਤ ਦੀ ਗੋਦ ਵਿੱਚ ਦਿਨ ਸੌ ਰਿਹਾ ਹੋਵੇ ਪਰ ਲੰਬੇ ਪਏ ਕੇਸਰ ਦਾ ਧਿਆਨ ਪਲਾਂ ਵਿੱਚ ਹੀ ਪਿੰਡ ਦੀ ਆਪਣੀ ਹਵੇਲੀ ਪਹੁੰਚ ਗਿਆ ਕੇਸਰ ਹੋਰਾਂ ਦੀ ਹਵੇਲੀ ਪਿੰਡੋਂ ਬਾਹਰ ਬਾਹਰ ਫਿਰਨੀ ਦੇ ਕੋਲ ਸੀ ਘਰੋਂ ਤੁਰ ਕੇ ਹਵੇਲੀ ਜਾਣ ਲਈ 5-7 ਕੁ ਮਿੰਟ ਹੀ ਲੱਗਦੇ ਸਨ ਉਸ ਦੇ ਦਿਨ ਚ ਤਿੰਨ ਚਾਰ ਗੇੜੇ ਹਵੇਲੀ ਦੇ ਜ਼ਰੂਰ ਲੱਗਦੇ ਹਵੇਲੀ ਦੇ ਰਾਤ ਚੁਰਸਤੇ ਵਾਲੇ ਪੀਪਲ ਥੱਲੇ ਵੱਡੇ ਜਵਾਨ ਸਾਰਾ ਦਿਨ ਖੁੰਡ ਚਰਚਾ ਕਰਦੇ ਜਾਂ 12 ਬੀਟੀ ਤੇ ਤਾਸ਼ ਖੇਡਦੇ ਕੇਸਰ ਉਸ ਟਾਣੀ ਵਿੱਚ ਕਦੇ ਨਹੀਂ ਸੀ ਬੈਠਿਆ ਉਸ ਦੇ ਜਾਦਾ ਗੇੜੇ ਤਾਂ ਹਵੇਲੀ ਦੇ ਰਸਤੇ ਚ ਪੈਂਦੇ ਜੀਤੀ ਦੇ ਘਰ ਮੂਰਿਓਂ ਲੰਘਣ ਤੇ ਉਸ ਨੂੰ ਵੇਖਣ ਦੀ ਉਮੀਦ ਕਰਕੇ ਲੱਗਦੇ ਸਨ ਜੀਤੀ ਯੈਲਦਾਰਾਂ ਦੀ ਕੁੜੀ ਸੀ ਇਸ ਸਕੂਲ ਵਿੱਚ ਉਸ ਤੋਂ ਦੋ ਜਮਾਤਾਂ ਪਿੱਛੇ ਪੜਦੀ ਸੀ ਉਸ ਤੋਂ ਸੋਹਣੀ ਕੁੜੀ ਨੇੜੇ ਦੇ ਪਿੰਡਾਂ ਵਿੱਚ ਹੋਰ ਕੋਈ ਨਹੀਂ ਸੀ ਮੁੰਡਿਆਂ ਦੀ ਟਾਣੀ ਵਿੱਚ ਉਸ ਦੀ ਚਰਚਾ ਅੰਨੇ ਬਹਾਨੇ ਚੱਲਦੀ ਹੀ ਰਹਿੰਦੀ ਉਸ ਨੂੰ 6ਵੀਂ ਜਮਾਤ ਤੋਂ ਬਾਅਦ ਘਰਦਿਆਂ ਨੇ ਸਕੂਲੋਂ ਹਟਾ ਲਿਆ ਸੀ ਉਹ ਪੜਨਾ ਤਾਂ ਚਾਹੁੰਦੀ ਸੀ ਪਰ ਪਿੰਡ ਵਿੱਚ ਕੁੜੀਆਂ ਨੂੰ ਪੜ੍ਹਾਉਣ ਦਾ ਰਿਵਾਜ ਨਹੀਂ ਸੀ ਉਸ ਦਾ ਘਰ ਕੇਸਰ ਦੀ ਹਵੇਲੀ ਦੇ ਨਾਲ ਲੱਗਮਾ ਹੋਣ ਕਰਕੇ ਦੋਵਾਂ ਦਾ ਬਚਪਨ ਕੇਸਰ ਹੋਰਾਂ ਦੀ ਹਵੇਲੀ ਜਾ ਜੀਤੀ ਦੇ ਘਰ ਖੇਡਦਿਆਂ ਹੀ ਗੁਜ਼ਰਿਆ ਸੀ ਬੱਚਨ ਵਿੱਚ ਇਕੱਠੇ ਖੇਡਦਿਆਂ ਲੜਦਿਆਂ ਝਗੜਦਿਆਂ ਪਤਾ ਹੀ ਨਹੀਂ ਲੱਗਿਆ ਕਦੋਂ ਉਹ ਕੇਸਰ ਤੋਂ ਸੰਗਣ ਲੱਗ ਪਈ ਸੀ ਜੀਤੀ ਨੇ ਕਦੇ ਸਿਰ ਤੋਂ ਦੁਪੱਟਾ ਨਹੀਂ ਸੀ ਸਰਕਣ ਦਿੱਤਾ ਕੇਸਰ ਨੂੰ ਉਸ ਦੀਆਂ ਕੁੜਤੀਆਂ ਦੇ ਸਾਰੇ ਰੰਗ ਯਾਦ ਸਨ ਉਹ ਕੁੜਦੀਆਂ ਬਦਲਦੀ ਰਹਿੰਦੀ ਪਰ ਕਾਲੇ ਰੰਗ ਦੀ ਸ਼ਿਸ਼ੀਆਂ ਵਾਲੀ ਘਗਰੀ ਅਕਸਰ ਉਹੀ ਹੀ ਹੁੰਦੀ ਹੁਣ ਤਾਂ ਇੱਕ ਚਾਂਦੀ ਦਾ ਮੋਟਾ ਕੜਾ ਵੀ ਉਹ ਪਾਉਣ ਲੱਗ ਪਈ ਸੀ ਜਿਹੜਾ ਉਸਦੀ ਮਾਂ ਨੇ ਚੜ੍ਹਦੇ ਸਿਆ ਦਿੱਤਾ ਸੀ ਜਦੋਂ ਜੀਤੀ 15 ਸਾਲ ਦੀ ਹੋਈ ਸੀ ਜਦੋਂ ਤੋਂ ਜੀਤੀ ਨੇ ਚੁੰਨੀ ਨਾਲ ਆਪਣੀ ਛਾਤੀ ਢਕਣੀ ਸ਼ੁਰੂ ਕੀਤੀ ਉਦੋਂ ਕੋਈ ਦੋਵਾਂ ਦਾ ਇਕੱਠਿਆਂ ਖੇਡਣਾ ਵੀ ਬੰਦ ਹੋ ਗਿਆ ਤੇ ਹੌਲੀ-ਹੌਲੀ ਗੱਲ ਕਰਨ ਦੇ ਮੌਕੇ ਵੀ ਘਟਣੇ ਸ਼ੁਰੂ ਹੋ ਗਏ ਜਦੋਂ ਇਕੱਠੇ ਪੜ੍ਹਦੇ ਸੀ ਤਾਂ ਸਕੂਲੋਂ ਆਉਂਦਿਆਂ ਜਾਂਦਿਆਂ ਦੋਵਾਂ ਦੀ ਗੱਲ ਹੋ ਜਾਂਦੀ ਜਦੋਂ ਤੋਂ ਪੜ੍ਹਾਈ ਬੰਦ ਹੋਈ ਸੀ ਤਾਂ ਗੱਲ ਹੋਈ ਨੂੰ ਵੀ ਹਫ਼ਤੇ ਬੀਤ ਜਾਂਦੇ ਹੋਂ ਤਾਂ ਬਸ ਦੂਰੋਂ ਦੂਰੋਂ ਵੇਖ ਕੇ ਹੀ ਦਿਨ ਲੰਘਦੇ ਸਨ ਇਹਨਾਂ ਦੂਰੀਆਂ ਨੇ ਮਿਲਣ ਦੀ ਤਾਂਗ ਘਟਾਉਣ ਦੀ بجائے ਹੋਰ ਵਧਾ ਦਿੱਤੀ ਸੀ ਕੇਸਰ ਦੇ ਰੋਜ਼ ਹਵੇਲੀ ਜਾਣ ਵੇਲੇ ਜੀਤੀ ਨੂੰ ਜਿਵੇਂ ਇਲਹਾਮ ਹੋ ਜਾਂਦਾ ਉਹ ਕਦੇ ਬਾਹਰਲੇ ਬੂਹੇ ਕੋਲ ਕਦੇ ਸ਼ਕਤੇ ਚਾਂ ਪੌੜੀਆਂ ਤੇ ਖੜਕੇ ਉਸ ਵੱਲ ਵੇਖ ਨਿਮਮਾ ਜਿਹਾ ਹੱਸਦੀ ਕੇਸਰ ਦੀ ਖੁਸ਼ੀ ਦਾ ਆਰੰਭ ਅਤੇ ਅੰਤ ਬਸ ਇਹੋ ਤੱਕਣੀ ਵਿੱਚ ਹੀ ਸੀ ਉਸ ਦਾ ਹਵੇਲੀ ਵੱਲ ਜਾਂਦਿਆਂ ਆਨੇ ਬਹਾਨੇ ਜੀਤੀ ਦੇ ਘਰ ਮੂਹਰਿਓਂ ਲੰਘਣਾ ਜੀਤੀ ਦਾ ਤੁੱਪ ਵਿੱਚ ਵੀ ਪੌੜੀਆਂ ਜਾਂ ਛੱਤ ਤੇ ਖੜ ਕੇ ਉਡਿੱਕਣਾ ਅਤੇ ਉਸ ਵੱਲ ਵੇਖਣਾ ਪਿਆਰ ਨਹੀਂ ਤਾਂ ਹੋਰ ਕੀ ਸੀ ਉਹ ਸੋਚਦਾ ਜੀਤੀ ਦਾ ਬਾਪ ਇਲਾਕੇ ਦਾ ਕਹਿੰਦਾ ਕਹਾਉਂਦਾ ਸਰਦਾਰ ਸੀ ਉਹਨਾਂ ਦੇ ਦੋ ਮੰਜ਼ਲੇ ਘਰ ਵਿੱਚ ਬੰਡ ਤੋਂ ਪਹਿਲਾਂ ਅੰਗਰੇਜ਼ਾਂ ਦਾ ਆਉਣਾ ਜਾਣਾ ਆਮ ਸੀ ਜੈਲਦਾਰਾਂ ਦੇ ਇਸ ਵੱਡੇ ਘਰ ਦਾ ਦਰਵਾਜ਼ਾ ਆਮ ਤੌਰ ਤੇ ਬੰਦ ਹੀ ਰਹਿੰਦਾ ਸੀ ਖੁੰਡ ਚਰਚਾ ਤਾਂ ਇਹ ਵੀ ਸੀ ਕਿ ਉਸ ਦਾ ਬਾਪ ਮਹੀਨੇ ਦੇ ਅੱਧੇ ਦਿਨ ਬਾਰਡਰ ਤੋਂ ਪਾਰ ਹੀ ਰਹਿੰਦਾ ਸੀ ਦੱਬਵੀਂ ਆਵਾਜ਼ ਵਿੱਚ ਗੱਲਾਂ ਹੁੰਦੀਆਂ ਕਿ ਜੈਲਦਾਰ ਦਾ ਅਫੀਮ ਦੀ ਸਮਗਲਿੰਗ ਦਾ ਕਾਰੋਬਾਰ ਸੀ ਪਰ ਕਿਸਰ ਨੂੰ ਇਹਨਾਂ ਗੱਲਾਂ ਨਾਲ ਕੋਈ ਲੈਣ ਦੇ ਨਹੀਂ ਸੀ ਉਸ ਨੂੰ ਤਾਂ ਬਸ ਇਹੋ ਚੋਰਾ ਖਾਈ ਜਾਂਦਾ ਸੀ ਕਿ ਜੀਤੀ ਤੇ ਉਸ ਦਾ ਮੇਲ ਹੋਣਾ ਔਖਾ ਲੱਗਦਾ ਸੀ ਕਈ ਵਾਰ ਉਸ ਨੂੰ ਦੋਵਾਂ ਦਾ ਰਿਸ਼ਤਾ ਚੰਨ ਤੇ ਚਕੌਰ ਵਰਗਾ ਲੱਗਦਾ ਸੀ ਸ਼ੁਕਰੀਆ ਦੋਸਤੋ ਬਾਕੀ ਕੱਲ